ਜੋ ਬੱਚੇ ਕੀ ਤਰ੍ਹਾਂ ਆਪਾਂ ਆਪਾਂ ਵੀ ਜਾਂਦੇ ਆ, ਦੇਖ ਰਹੇ ਕਿੰਨੀ ਸਮੱਸਿਆ ਜਿਹੜੀ ਆਉਂਦੀ ਹੈ।
ਕੋਈ ਗੱਲ ਨਹੀਂ ਜੀ, ਕੋਈ ਬਿਜਲੀ ਬੰਦ ਨਹੀਂ
ਸਰ ਉਹ ਦੇਖੋ, ਤੁਹਾਡੇ ਬਿਜਲੀ ਘਰ ਦੇ ਮੂਹਰੇ ਤਾਰ ਡਿੱਗੀ ਆ, ਦੇਖੋ ਉਹ ਲੱਕੜ ਕੱਲ ਦੀ ਡਿੱਗੀ ਹੋਈ ਆ, ਤਿੰਨ ਦਿਨ ਸੁੱਕੀ ਨਹੀਂ ਪਰਸੋਂ ਡਿੱਗੀ ਹੋਈ ਆ। ਲਾਈਟ ਕਦੇ ਆਊਗੀ ਦੱਸੋ ਪਹਿਲਾਂ? ਉਹ ਦੇਖੋ ਬਿਜਲੀ ਦਫ਼ਤਰ ਦੇ ਮੂਹਰੇ, ਤੁਹਾਡੇ ਤੁਹਾਡੇ ਦਫ਼ਤਰ ਦੇ ਬਿਲਕੁਲ ਮੂਹਰੇ, ਉਹ ਦੇਖੋ, ਉਹ ਆਏ ਤੁਹਾਨੂੰ ਮੌਕਾ ਦਿਖਾਉਂਦੇ ਸਰ।
ਇੱਦਾਂ ਦੀ ਲਾਈਟ ਕਦੋਂ ਸਹੀ
ਉਹ ਦੇਖੋ ਮੌਕਾ ਦਿਖਾਉਂਦੇ, ਦੇਖ ਲਓ ਤੁਸੀਂ ਸਰ।
ਸਰ ਇੱਕ ਮਿੰਟ ਜੀ, ਚਾਰ ਦਿਨ ਹੋ ਗਏ ਸਾਨੂੰ, ਦਸ ਦਿਨ ਹੋ ਗਏ ਸਾਨੂੰ ਫੋਨ ਕਰਦੇ ਨੂੰ।
ਅੱਛਾ।
ਸਾਡਾ ਟ੍ਰਾਂਸਫਾਰਮਰ ਚਾਰ ਮੋਟਰਾਂ ਦਾ ਸੜਿਆ।
ਅੱਛਾ ਜੀ।
ਅੱਜ ਦਸ ਦਿਨ ਹੋ ਗਏ ਸਾਨੂੰ ਫੋਨ ਕਰਦੇ, ਤੁਹਾਨੂੰ ਫੋਨ।
ਮੋਟਰ ਵਾਲਾ?
ਹਾਂਜੀ, ਮੋਟਰ ਵਾਲਾ।
ਕੋਈ ਨਹੀਂ।
ਹਲੇ ਦਸ ਦਿਨ ਹੋ ਗਏ ਜੀ ਟ੍ਰਾਂਸਫਾਰਮਰ ਪਿਆ ਸਾਡਾ, ਸਾਡੇ ਹਾਲ ਦੇਖੋ ਜਾ ਕੇ।
ਸਰ, ਜੋ ਧਰਨਾ ਲੱਗਦਾ ਉਦੋਂ ਸਰਕਾਰ ਕਿਉਂ ਜਾਗਦੀ ਹੈ, ਪਹਿਲਾਂ ਕਿਉਂ ਨਹੀਂ ਹੁੰਦੀ?
ਗੱਲ ਇਹ ਹੈ ਜੀ, ਸਾਡੀ ਮੁੰਡਿਆਂ ਦੀ ਚੜ੍ਹਦੀ ਸੀ ਹੜਤਾਲ।
ਅੱਛਾ ਜੀ।
ਮੇਰੇ ਤਕਰੀਬਨ ਛਪੰਜਾ ਅਠਵੰਜਾ ਮੁੰਡੇ ਹੜਤਾਲ ਤੇ ਸੀਗੇ।
ਠੀਕ ਹੈ।
ਠੀਕ ਹੈ ਨਾ?
ਹਾਂ।
ਇਹ ਉਸ ਕਰਕੇ ਪ੍ਰੋਬਲਮ ਆਈ ਹੈ, ਨਹੀਂ ਤਾਂ ਪ੍ਰੋਬਲਮ ਅੱਜ ਤੱਕ
ਸਰ, ਅੱਜ ਅੱਜ ਧਰਨਾ ਲੱਗਿਆ, ਅੱਜ ਹੱਲ ਵੀ ਹੋ ਜਾਣਾ ਸਰ।
ਅੱਜ ਨਹੀਂ, ਹੱਲ ਤਾਂ ਅਸੀਂ ਵੈਸੇ ਹੀ ਕਰਨਾ ਹੈ।
ਹੂੰ।
ਸਾਡੀ ਜ਼ਿੰਮੇਵਾਰੀ ਹੈ।
ਹਾਂਜੀ।
ਅਸੀਂ ਇੱਥੇ ਇਹਨਾਂ ਦੇ ਵਾਸਤੇ ਹੀ ਬੈਠੇ ਹਾਂ।
ਸਰ, ਪਿੰਡਾਂ ਦੀ ਲਾਈਟ ਚਲੇ ਜਾਂਦੀ ਹੈ, ਅੰਦਰਲੀ ਲਾਈਟ ਕਿਉਂ ਨਹੀਂ ਬੰਦ ਹੁੰਦੀ ਫਿਰ?
ਬਿਜਲੀ ਵਾਸਤੇ। ਅੰਦਰ
ਫੈਕਟਰੀ ਦੀ ਬੰਦ ਨਹੀਂ ਹੁੰਦੀ।
ਫੈਕਟਰੀ ਬੰਦ ਕਿਉਂ ਨਹੀਂ ਹੁੰਦੀ?
ਫੈਕਟਰੀ ਲਾਈਟ ਚੌਵੀ ਚੌਵੀ ਘੰਟੇ ਜਾਰੀ ਹੁੰਦੀ ਹੈ।
ਵੀਰ, ਇਦਾਂ ਦੀ ਗੱਲ ਨਹੀਂ, ਪ੍ਰੋਬਲਮ ਸਾਰੇ ਪਾਸੇ ਹੈ। ਤੁਸੀਂ ਗੱਲ ਨੂੰ ਮੇਰੀ ਨੂੰ ਸਮਝੋ। ਸਾਡੇ ਚੱਲੇ ਪੰਦਰਾਂ ਦਿਨ ਧਰਨਾ, ਠੀਕ ਹੈ ਜੀ, ਮੁੰਡੇ ਸਾਡੇ ਸੀਗੇ ਹੜਤਾਲ ਤੇ, ਇਸ ਕਰਕੇ ਪ੍ਰੋਬਲਮ ਆਈ ਹੈ।
ਸਰ, ਉਹਨਾਂ ਦਾ ਉਹਨਾਂ ਧਰਨਾ ਉਹਨਾਂ ਦਾ ਲੱਗਿਆ, ਉਹਨਾਂ ਦਾ ਕੋਈ ਕਸੂਰ ਨਹੀਂ ਪਿੰਡ ਵਾਲਿਆਂ ਦਾ।
ਚਲਾ
ਇਹ ਕਿੰਨੀ ਸਮੱਸਿਆ, ਜਿਹੜੇ ਪ- ਪਸ਼ੂਆਂ ਨੂੰ ਪਾਣੀ ਪਾਣਾ, ਕਿੰਨੀ ਦਿੱਕਤ ਆਉਂਦੀ ਸੀ ਆਪ ਦੱਸੋ। ਕਿਸਾਨੀ ਨਾਤੇ ਅੱਜ ਦੇ ਜਗ੍ਹਾ ਜਗ੍ਹਾ ਪੰਜਾਬ 'ਚ ਛਬੀਲਾਂ ਲੱਗਦੀਆਂ ਨੇ।
ਸਹਿਮਤ ਹਾਂ ਜੀ ਮੇਰੀ ਗੱਲ ਸੁਣੋ, ਸਮਝੋ ਗੱਲ।
ਜੀ।
ਕੰਮ ਅਖੀਰ ਕੰਪਿਊਟਰ ਨੇ ਤਾਂ ਕਰਨਾ ਨਹੀਂ, ਬੰਦਾ ਹੀ ਜਾ ਕੇ ਕਰੂਗਾ ਨਾ।
ਹਾਂ, ਜੀ।
ਜਦ ਤੁਹਾਡਾ ਸਟਾਫ ਹੀ ਧਰਨੇ ਤੇ ਚਲਾ ਗਿਆ, ਤੁਸੀਂ ਕੰਮ ਕਿਵੇਂ ਕਰਾਓਗੇ?
ਧਰਨੇ ਸਰ ਸ਼ੁਰੂ ਤੋਂ ਲੱਗਦੇ ਆ ਰਹੇ ਨੇ, ਧਰਨੇ ਰੋਜ਼ ਲੱਗਦੇ ਆ ਰਹੇ ਨੇ।
ਉਹ ਹੱਲ ਹੁਣ ਹੋ ਗਿਆ।
ਹਾਂਜੀ।
ਉਹ ਸਰਕਾਰ ਨੇ ਹੁਣ ਹੱਲ ਕਰਤਾ।
ਜੀ।
ਸਰ, ਸਾਨੂੰ ਵਿਸ਼ਵਾਸ ਦਵਾ ਕੇ ਜਾਓ ਵੀ ਸਾਡਾ ਬਿਜਲੀ ਦਾ ਹੱਲ ਹੋਏਗਾ।
ਸਰ, ਗੱਲ ਸੁਣੋ ਇੱਕ ਸਰ, ਬੇਨਤੀ ਇਹ ਆ ਕਿ ਮਤਲਬ ਧਰਨਾ ਤੁਹਾਡਾ ਦੱਸਦਾ ਰਿਹਾ, ਸਾਡੇ ਤਾਂ ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ। ਦੇਖੋ ਸਰ, ਛੇ ਮਹੀਨੇ ਦੀ ਕਾਲ ਡਿਟੇਲ ਕਢਾ ਲਓ, ਤੁਹਾਨੂੰ ਹਰ ਰੋਜ਼ ਫੋਨ ਕਰਦੇ ਆ, ਦਫ਼ਤਰ ਵਾਲਾ ਫੋਨ ਨਹੀਂ ਚੁੱਕਦੇ, ਐਸਡੀਓ ਸਾਹਿਬ ਫੋਨ ਨਹੀਂ ਚੁੱਕਦੇ, ਤੁਹਾਨੂੰ ਫੋਨ ਦੇਖੋ।
ਉਹ ਵੀ ਕੋਈ ਗੱਲ ਨਹੀਂ।
ਤਾਰ ਹੁਣ ਬਿਜਲੀ ਘਰ ਕਿੰਨੇ ਡਿੱਗੀ ਹੋ ਗਈ ਆ।
ਉਹ ਵੀ ਜੇ ਜਿੱਥੇ ਕਿਤੇ ਕੋਈ ਕਮੀ ਪੇਸ਼ੀ ਆ, ਉਹ ਸਭ ਦੂਰ ਕਰ ਦਾਂਗੇ।
ਸਰ, ਪੰਜ ਛੇ ਦਿਨਾਂ ਦੀ ਗੱਲ ਹੈ, ਇੱਥੇ ਅੰਦਰ ਡੀਜੇ ਲੱਗ ਰਿਹਾ ਸੀਗਾ, ਇੱਥੇ ਕਹਿੰਦਾ ਪਤਾ ਨਹੀਂ ਕੋਈ ਫੰਕਸ਼ਨ ਹੀ ਕਰਿਆ, ਕਿਸੇ ਅਫਸਰ ਦੀ ਰਿਟਾਇਰਮੈਂਟ ਸੀਗੀ, ਪਰ ਮਤਲਬ ਮੈਂ ਦੇਖਿਆ ਵੀ ਇੱਥੇ ਬੜੇ ਧੂੜ ਧੜੱਕੇ ਨਾਲ ਪੂਰਾ ਹੰਗਾਮਾ ਹੋ ਰਿਹਾ ਸੀਗਾ, ਪਰ ਸਾਡੇ ਪਿੰਡਾਂ ਦੀ ਲਾਈਟ ਗੋਲ ਸੀਗੀ। ਇਹਦਾ ਕੀ ਕਾਰਨ ਸੀਗਾ ਜੀ?
ਉਹਦਾ ਮੈਨੂੰ
ਸਰ, ਇੱਥੇ ਇੱਥੇ ਫੰਕਸ਼ਨ ਚੱਲ ਰਿਹਾ, ਡੀਜੇ ਵੱਜ ਰਹੇ
ਸਾਡੇ ਪਿੰਡਾਂ ਨੂੰ ਸਾਰੇ ਇੱਕ ਬੇਨਤੀ ਆ, ਹੱਥ ਬੰਨ ਕੇ ਸਾਰੇ ਪਿੰਡਾਂ ਵੱਲੋਂ, ਸਾਡੇ ਆ ਰਾਹ ਰੋਡ ਤੇ ਕੇਬਲ ਪਾਈ ਜਾਵੇ।
ਪਰ ਸਾਡੇ
ਦੇਖੋ, ਦਰਖਤਾਂ ਦੀ ਤੁਹਾਡੀ ਪ੍ਰੋਬਲਮ ਹਰ ਟਾਈਮ ਹੀ ਹੁੰਦੀ ਆ, ਇਹ ਪਹਿਲੀ ਵਾਰ ਧਰਨਾ ਨਹੀਂ ਲੱਗਾ, ਹਰ ਵਾਰੀ ਧਰਨਾ ਲੱਗਦਾ ਵਾ। ਦੇਖੋ, ਸਾਡੇ ਪਿੰਡ ਬਹੁਤ ਦੁਖੀ ਆ।
ਚਾਰ ਸਾਲਾਂ 'ਚ ਪਹਿਲੀ ਵਾਰ ਲੱਗਿਆ।
ਨਹੀਂ ਨਹੀਂ, ਚਾਰ ਹਰ ਵੇਲੇ, ਹਰ ਪਿਛਲੇ ਸਾਲ ਵਾਲਾ ਰਿਕਾਰਡ ਲਓ, ਹਰ ਸਾਲ ਰਾਤ ਧਰਨਾ ਰਾਤ ਰਾਤ ਨੂੰ ਲੋਕ ਇੱਥੇ
ਚਾਰ ਸਾਲਾਂ 'ਚ।
ਸਰ, ਹੁਣ ਕੀ ਯਕੀਨ ਯਕੀਨ ਕੀ ਯਕੀਨ ਦਵਾ ਰਹੇ ਹੁਣ, ਕੀ ਯਕੀਨ ਦਵਾ ਰਹੇ?
ਸਾਡਾ
ਇੰਨਾ-
ਸਾਡਾ ਦੇਖੋ ਮੰਗ ਆ, ਸਾਡੇ ਪਿੰਡਾਂ ਨੂੰ ਕੇਬਲ ਤਾਰ, ਕੇਬਲ ਲਾਈਨ ਪਾਈ ਜਾਵੇ।
ਕਿਹੜਾ ਪਿੰਡ ਆ ਜੀ ਆਪਣਾ?
ਸਾਡਾ ਬੂਥਗੜ੍ਹ ਰੋਡ ਸਸਰਾਲੀ, ਇਹ ਮੇਨ ਰੋਡ ਤੇ ਸਾਰੇ ਪਿੰਡਾਂ ਨੂੰ ਇੱਕੋ ਲਾਈਨ ਆ। ਹਾਂ,
ਇਹ ਅੱਛਾ, ਇੱਕ ਮਿੰਟ, ਹੈਲੋ, ਗੱਲ ਸੁਣੋ। ਤੁਹਾਨੂੰ ਇੱਕ ਇੱਕ ਹੋਰ ਮੈਂ ਤੁਹਾਨੂੰ ਗੱਲ ਖੁਸ਼ਖਬਰੀ ਦੇ ਕੇ ਜਾਂਦਾ ਆ। ਜਿੰਨੀ ਰਾਹੋਂ ਰੋਡ ਆ, ਉੱਥੋਂ ਦੀ ਲੈ ਕੇ ਮੱਤੇਆੜੇ ਦੇ ਪੁਲ ਤੱਕ।
ਹਾਂਜੀ ਹਾਂਜੀ।
ਇਹ ਸਾਰੀ ਰਾਹੋਂ ਰੋਡ ਚੌੜੀ ਹੋ ਰਹੀ ਹੈ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ।
ਇਹ ਸਾਰੀ ਜਿਹੜੇ ਦਰਖਤ ਨੇ ਦੋਨੋਂ ਪਾਸੇ, ਇਹ ਦਰਖਤ ਕੱਟੇ ਜਾਣੇ ਨੇ।
ਠੀਕ ਹੈ ਜੀ।
ਇਹ ਸਾਰੀਆਂ ਕੇਬਲਾਂ ਪੈ ਜਾਣੀਆਂ।
ਠੀਕ ਹੈ ਜੀ।
ਐਂਡ ਟੂ ਐਂਡ।
ਜੀ ਸਰ, ਕਿੰਨੇ ਦਾ
ਠੀਕ ਹੈ। ਇਹ ਕੱਲਾ ਬਿਜਲੀ ਮਹਿਕਮੇ ਦਾ ਹੀ ਜਿਹੜਾ ਖਰਚਾ ਹੈ, ਉਹ ਤਕਰੀਬਨ ਤਕਰੀਬਨ ਸਾਢੇ ਸੱਤ ਕਰੋੜ ਦਾ ਖਰਚਾ ਹੈ, ਜਿਹੜਾ ਬਿਜਲੀ ਮਹਿਕਮੇ ਨੇ ਆ ਸੜਕ ਚੌੜੀ ਤੇ ਖਰਚਣਾ। ਬਾਕੀ ਜੋ ਰੋਡ ਦਾ ਜਾਂ ਪੁਲ ਦਾ, ਉਹ ਅਲੱਗ ਤੋਂ ਹੈ। ਇਹ ਕੰਮ ਬੜੀ ਜਲਦੀ ਮੁੱਕ ਜਾਣਾ ਤੇ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ ਨਾ, ਇਹ ਹਮੇਸ਼ਾ ਵਾਸਤੇ ਸੋਲਵ ਹੋ ਜਾਣੀ, ਆਲ ਫਾਰ ਆਲਵੇਜ਼। ਆ ਤੁਸੀਂ ਉੱਥੇ ਸੀਗੇ ਹੀ ਹੈ ਨਾ ਤੁਸੀਂ? ਹਾਂ ਹਾਂ ਜੀ, ਹਾਂ ਹਾਂ।
ਪਰ ਉਹ ਕੰਮ ਕਦੋਂ ਸ਼ੁਰੂ ਹੋਣਾ ਵੀ ਤੁਹਾਨੂੰ ਪਤਾ?
ਉਹ ਭਾਜੀ ਤੁ- ਤੁਸੀਂ ਤਾਂ ਵਿੱਚੋਂ, ਤੁਸੀਂ ਤਾਂ ਕਰਨ ਵਾਲੇ ਹੋ, ਕਰਾਉਣ ਵਾਲੇ ਹੋ ਸਾਰਾ, ਹੈ ਨਾ? ਤੁਹਾਨੂੰ ਤਾਂ ਸਾਰਾ ਪਤਾ ਹੀ ਹੈ। ਇਹ ਜਲਦੀ ਸ਼ੁਰੂ ਹੋ ਜਾਣਾ, ਮੈਨੂੰ ਤਾਂ ਇਹ ਪਤਾ।
ਸਾਡੇ ਲਾਈਟ
ਕਿਉਂਕਿ ਜਿਸ ਹਿਸਾਬ ਨਾਲ ਇਹਦੀਆਂ ਮੀਟਿੰਗਾਂ ਹੋ ਰਹੀਆਂ ਨੇ।
ਜਦੋਂ ਬ- ਉਸ ਤੋਂ ਬਾਅਦ ਸਾਡੇ ਕੇਬਲ ਦਾ ਪ੍ਰੋਸੈਸ
ਉਹ ਵੀ ਕਰਾ ਦਿਓ, ਉਹ ਵੀ ਕਰਾ ਇਹਦੇ 'ਚ ਨਾ ਤੁਸੀਂ ਤੁਸੀਂ ਮੈਂ ਤਾਂ ਇਹ ਖੁਦ ਨਾਲ ਸੜਕਾਂ ਤੇ ਘੁੰਮ ਕੇ ਚੀਜ਼ ਬਣਾਈ ਹੈ।
ਹਾਂਜੀ।
ਤੁਸੀਂ ਇਹ ਸਮਝੋ, ਉਹ ਉੱਥੋਂ ਜਿਹੜਾ ਆਪਣਾ ਅ, ਵਾਲੀਆ ਪੈਲਸ ਤੋਂ ਐਂਡ ਤੱਕ, ਪੁਲ ਤੱਕ।
ਵਾਲੀਆ ਪੈਲਸ। ਹਾਂਜੀ। ਠੀਕ ਆ।
ਹੈ ਨਾ, ਸਿਰਫ ਜੰਗਲ ਦਾ ਹਿੱਸਾ ਹੈ, ਜਿੱਥੇ ਆਪਣੀ ਕੋਈ ਤਾਰ ਨਹੀਂ ਹੈਗੀ, ਹੈ ਨਾ?
ਆ ਉੱਥੇ ਤਾਰ।
ਤੇ ਉੱਥੋਂ ਦੀ ਉੱਥੇ ਤੱਕ ਜਿੰਨੀਆਂ ਨੇ ਸਭ ਤਾਰਾਂ ਖਤਮ ਹੋ ਜਾਣੀਆਂ।
ਠੀਕ ਆ।
ਸਾਰੀਆਂ ਆਹ ਜਿਵੇਂ ਮੋਟੀਆਂ ਕੇਬਲਾਂ ਨੇ, ਸਾਰੀਆਂ ਕੇਬਲਾਂ ਪੈ ਜਾਣੀਆਂ।
ਠੀਕ ਆ।
ਤੇ ਆਪਾਂ ਨੂੰ ਮੁੜ ਕੇ ਕੋਈ ਦਿੱਕਤ ਨਹੀਂ ਆਣੀ।
ਚਲੋ ਕਰਾ
ਇਹ ਸਾਡਾ
ਮੀਂਹ ਪਵੇ, ਹਨੇਰੀ ਪਵੇ, ਕੋਈ ਦਿੱਕਤ ਨਹੀਂ।
ਮੁਲਾਜ਼ਮਾਂ ਦੀ ਬਹੁਤ ਘਾਟ ਆ, ਮੁਲਾਜ਼ਮ ਵੀ ਥੋੜੇ ਜਿਹੇ ਦੋ ਇੱਕ ਗੱਡੀ ਆ।